ਹਾਂਜੀ ਸਰ, ਕੀ ਨਾਂ ਤੁਹਾਡਾ ਔਰ ਕੀ ਵਾਕਿਆ ਹੋਇਆ ਪੂਰਾ ਜਿਹੜਾ ਜਿਹਦੇ ਲਈ ਤੁਸੀਂ ਅੱਜ ਪੁਲਿਸ ਚੌਂਕੀ GHAROTA ਪਹੁੰਚੇ ਹੋ?
ਮੇਰਾ ਨਾਮ ਬਲਜੀਤ ਸਿੰਘ ਜੀ, ਪਿੰਡ ਜੰਗਲ। ਮੈਂ 9 ਤਰੀਕ ਨੂੰ ਰਾਤ ਨੂੰ ਦੁਕਾਨ ਬੰਦ ਕਰਕੇ, ਆਪਣੀ ਦੁਕਾਨ ਕਰਿਆਨੇ ਦੀ ਪਿੰਡ ਜੰਗਲਾਂ 'ਚ ਬੰਦ ਕਰਕੇ ਮੈਂ ਜਾ ਰਿਹਾ ਸੀ ਤੇ ਰੋਹਿਤ ਸਲਾਰੀਆ ਨਾਂ ਦਾ ਸ਼ੰਕੂ ਕੱਚਾ, ਉਹ ਮੈਨੂੰ ਪਿੱਛੋਂ ਮਾਰਨ ਪੈ ਗਿਆ ਜੀ। ਪਹਿਲਾਂ ਗਾਲੀ ਗਲੋਚ ਕੀਤੀ, ਫਿਰ ਪਿੱਛੋਂ ਮੇਰੇ ਸਿਰ 'ਚ ਕੁਛ ਮਾਰਤਾ ਜੀ। ਇਹ ਗੱਲਬਾਤ ਹੋਈ ਹੈ ਜੀ। ਮੈਂ ਮੁੜ ਕੇ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ ਤੇ ਮੈਨੂੰ ਹਸਪੀਟਲ ਲੈ ਕੇ ਆ ਗਏ। ਮੈਂ ਪਿੰਡ ਦਾ ਮੈਂਬਰ ਪੰਚਾਇਤ ਆ ਜੀ ਤੇ ਮੇਰੇ ਨਾਲ ਇਹਨਾਂ ਨੇ ਇਹ ਕੀਤਾ ਹੈ ਤੇ ਮੰਨ ਲਓ ਦੂਜਾ ਨਾਗਰਿਕ ਕਿੰਨਾ ਕੁ ਸੇਫ ਹੋਏਗਾ ਪਿੰਡ 'ਚ? ਹਾਂਜੀ, ਤੇ ਆਹ ਦੇਖ ਲਓ, ਮੇਰੇ ਸੱਟਾਂ ਲੱਗ ਗਈਆਂ ਜੀ।
ਤੇ ਕੀ ਤੁਸੀਂ ਮੈਡੀਕਲ ਵਗੈਰਾ ਕਰਵਾਇਆ ਆਪਣਾ?
ਹਾਂ, ਮੈਡੀਕਲ ਕਰਵਾਇਆ।
ਕਿੱਥੇ ਕਰਵਾਇਆ?
ਪਠਾਨਕੋਟ ਕਰਵਾਇਆ ਜੀ।
ਕਦੋਂ ਕਰਵਾਇਆ ਸੀ?
ਇਹ ਅੱਜ ਹੀ ਹੁਣੇ ਕਰਾ ਗਿਆ 10 ਤਰੀਕ ਨੂੰ।
ਔਰ ਤੁਸੀਂ ਪੁਲਿਸ ਚੌਂਕੀ ਪਹੁੰਚੇ ਹੋ ਤਾਂ ਪੁਲਿਸ ਨੇ ਕੀ ਕਿਹਾ?
ਪੁਲਿਸ ਨੇ ਕਿਹਾ ਜੋ ਕਾਰਵਾਈ ਹੋਏਗੀ ਸਖਤ ਸਖਤ ਕੀਤੀ ਜਾਏਗੀ।
ਐਪਲੀਕੇਸ਼ਨ ਦੇਤੀ ਹੈ ਤੇ ਤੁਸੀਂ?
ਹਾਂਜੀ, ਦੇਤੀ ਜੀ।
ਹਾਂਜੀ ਸਰਪੰਚ ਸਾਹਿਬ, ਇਹ ਜਿਹੜਾ ਪੂਰਾ ਵਾਕਿਆ ਪੇਸ਼ ਆ ਰਿਹਾ ਹੈ, ਇਹਦੇ ਤੇ ਤੁਹਾਡਾ ਕੀ ਕਹਿਣਾ ਜੀ?
ਇਹ ਮੈਨੂੰ ਰਾਤ ਨੂੰ ਫੋਨ ਆਇਆ ਜੀ ਕੱਲ 9 ਤਰੀਕ ਨੂੰ ਸ਼ਾਮ ਨੂੰ ਕੋਈ 8:30 ਵਜੇ ਬਲਜੀਤ ਦਾ। ਇਹ ਕਹਿੰਦਾ ਵੀ ਮੈਨੂੰ ਕੋਈ ਬੰਦੇ ਨੇ ਪਿੱਛੋਂ ਸੱਟ ਮਾਰ ਦਿੱਤੀ ਆ, ਪਿੱਛੋਂ ਕੋਈ ਸ਼ੰਕੂ ਆ ਸਾਡੇ ਪਿੰਡ ਦਾ, ਤੇ ਉਹਨੇ ਸੱਟ ਮਾਰੀ ਆ ਤੇ ਮੈਨੂੰ ਬਹੁਤ ਜ਼ਿਆਦਾ ਜ਼ਖਮੀ ਕਰ ਗਿਆ, ਮੈਨੂੰ ਮਾਰ ਕੇ ਸੁੱਟ ਗਿਆ ਸਮਝ ਲਓ, ਜ਼ਖਮੀ ਕਰਕੇ ਸੁੱਟ ਗਿਆ ਤੇ ਮੈਂ ਜਲਦੀ ਆ। ਮੈਂ ਫਿਰ ਜਲਦੀ ਆਪਣੀ ਗੱਡੀ ਕੱਢੀ ਆ ਤੇ ਗੱਡੀ ਲੈ ਕੇ ਇਹਨੂੰ ਆਇਆ। ਪਹਿਲੇ ਅਸੀਂ ਘਰੋਟੇ ਆਏ ਆ, ਘਰੋਟਿਓਂ ਫਿਰ ਅਸੀਂ ਪਠਾਨਕੋਟ ਗਏ ਆ, ਉੱਥੇ ਜਾ ਕੇ ਮੈਡੀਕਲ ਕਰਾਇਆ 9 ਤਰੀਕ ਰਾਤ ਨੂੰ। ਖੂਨ ਨਾਲ ਲੱਥਪੱਥ ਹੋਇਆ ਸੀ, ਜਿਹੜਾ ਕਿ ਤੁਹਾਨੂੰ ਸਾਰੀਆਂ ਇਹਦੀ ਵੀਡੀਓ ਦੇ ਹੀ ਦਿੱਤੀਆਂ ਨੇ। ਤੇ ਇਹਦੇ ਤੇ ਅੱਜ ਪੁਲਿਸ ਨੂੰ ਵੀ ਸ਼ਿਕਾਇਤ ਦੇਤੀ ਹੈ ਤੇ ਉਹ ਅਸੀਂ ਕਿਹਾ ਵੀ ਇਹਦੇ ਤੇ ਕਾਰਵਾਈ ਕਰੋ।
ਔਰ ਹੁਣ ਤੁਸੀਂ ਇਸ ਵੇਲੇ ਚੌਂਕੀ ਇੰਚਾਰਜ ਤੋਂ ਜਾਂ ਪੁਲਿਸ ਤੋਂ ਕੀ ਕਾਰਵਾਈ ਚਾਹੁੰਦੇ ਹੋ?
ਚੌਂਕੀ ਇੰਚਾਰਜ ਨੂੰ ਵੀ ਮਿਲਿਆ, ਐਸਐਸਪੀ ਸਾਹਿਬ ਨੂੰ ਵੀ ਅਸੀਂ ਮਿਲ ਕੇ ਆਏ ਆ ਪਹਿਲੇ। ਉਹ ਕਹਿੰਦੇ ਜਲਦ ਤੋਂ ਜਲਦ ਇਹਦੇ ਤੇ ਠੋਸ ਕਾਰਵਾਈ ਕੀਤੀ ਜਾਏਗੀ।
ਹਾਂਜੀ ਸਰ, ਪਿੰਡ ਜੰਗਲਾਂ ਤੋਂ ਸਰਪੰਚ ਭੰਡਾਰੀ ਔਰ ਉਹਨਾਂ ਦੇ ਨਾਲ ਮੈਂਬਰ ਪੰਚਾਇਤ ਬਲਜੀਤ ਜੀ ਤੁਹਾਡੇ ਕੋਲ ਰਾਤ ਦੇ ਹੋਏ ਵਾਕਿਆ ਦੇ ਪ੍ਰਤੀ ਤੁਹਾਡੇ ਕੋਲ ਪਹੁੰਚੇ ਆ, ਉੱਤੇ ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਇਹ ਜੀ ਕੱਲ ਰਾਤ ਕੋਈ 11:30 ਵਜੇ 112 ਤੇ ਕਾਲ ਆਈ ਸੀ ਸਾਨੂੰ ਕਿ ਪਿੰਡ ਜੰਗਲਾਂ ਦੇ ਇੰਦਰਜੀਤ ਰਾਏ ਦੀ, ਸਰਪੰਚ ਦੀ, ਵੀ ਸਾਡੇ ਪਿੰਡ ਝਗੜਾ ਹੋ ਗਿਆ ਵਾ। ਜੋ ਅਸੀਂ ਮੌਕੇ ਤੇ ਪਹੁੰਚੇ ਸੀ, ਉੱਥੇ ਆਪ ਹਾਜ਼ਰ ਨਹੀਂ ਮਿਲੇ, ਇਹਨਾਂ ਨਾਲ ਫੋਨ ਤੇ ਸੰਪਰਕ ਕੀਤਾ। ਇਹ ਕਹਿੰਦੇ ਵੀ ਆਪਾਂ ਮੈਡੀਕਲ ਕਰਾ ਰਹੇ ਹਾਂ ਸਿਵਲ ਹਸਪਤਾਲ ਪਠਾਨਕੋਟ ਤੋਂ। ਜਿਹੜਾ ਸਵੇਰੇ ਵੀ ਇਹਨਾਂ ਨਾਲ ਗੱਲ ਕੀਤੀ ਹੈ, ਕਹਿੰਦੇ ਵੀ ਆਪਾਂ ਸਿਵਲ ਹਸਪੀਟਲ ਗਏ ਆ ਆਪਣੀ ਮੈਡੀਕਲ ਰਿਪੋਰਟ ਲੈਣ ਵਾਸਤੇ, ਜਿਹੜੇ ਹੁਣ ਸਾਡੇ ਕੋਲ ਹਾਜ਼ਰ ਆਏ ਆ। ਜਿਹੜਾ ਲੜਕਾ ਮੈਂਬਰ ਬਲਜੀਤ ਆ, ਉਹਨੇ ਆਪ ਨੂੰ ਸਾਨੂੰ ਸਟੇਟਮੈਂਟ ਤੇ ਆਪਣੀ ਐਮਐਲਆਰ ਪੇਸ਼ ਕਰਤੀ ਆ। ਜੋ ਐਮਐਲਆਰ ਦੇ ਅਕੋਰਡਿੰਗ ਤੇ ਉਹਨੇ ਬਿਆਨਾਂ ਦੇ ਅਕੋਰਡਿੰਗ ਅਸੀਂ ਕਾਰਵਾਈ ਕਰ ਰਹੇ ਹਾਂ।